ਕਿਉਂ ਕੁੜੀ ਨੂੰ ਗਲਤ ਬੋਲਦੇ ਹੋ? ਇਹਨਾਂ ਨੂੰ ਕੁੜੀ ਦੀ ਇੱਜ਼ਤ ਕਰਨੀ ਆਏ ਤਾਂ ਬਸ ਫਿਰ ਮੈਂ ਕਹਿੰਦੀ ਦੁਨੀਆ ਜਿੱਤ ਲਾਂਗੇ ਆਪਾਂ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਜਿਹੜੇ ਚੈਨਲ ਤੇ ਨਿਊ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਅੱਧੀ ਰੋਟੀ ਖਾਧੀ, ਉਹਦਾ ਕੇਕ ਖਾਂਦਾ ਪਿਆ ਹਨਾ।
ਮੈਂ ਪੀਤੀ ਥੋੜੀ ਜੀ, ਮੈਂ ਨਾ ਸਵੇਰੇ ਸਵੇਰੇ ਘਿਓ ਖਾਣਾ ਤਾਂ ਗਲਤ ਆ, ਦੇਸੀ ਘਿਓ ਦੀ ਬਣਾਈ ਇਹਨੇ ਕੜੀ ਜੀ, ਬੜੀ ਸਵਾਦ ਸੀਗੀ, ਪਰ ਪੀਤੀ ਸਵਾਦ। ਮੰਮੀ ਬਾਟ ਗੜਬੀ ਦੀ ਗੜਬੀ ਖਿੱਚ ਗਈ, ਕਹਿੰਦੀ ਚਾਹ ਦਾ ਅਮਲ ਕਹਿੰਦੀ ਪੂਰਾ ਹੋ ਗਿਆ ਕਹਿੰਦੀ।
ਆ ਜਨਾਨੀਆਂ ਦਿਖਾ ਕੇ ਪੈਸਾ ਕਮਾਉਣ ਵਾਲੇ ਵਲੋਗਰਾਂ ਦਾ ਵੀ ਨਾ ਕੋਈ ਵੀ ਹਾਲ ਨਹੀਂ। ਡੰਗਰਾ, ਤੂੰ ਚੱਜ ਨਾਲ ਪਹਿਲਾਂ ਰੋਟੀ ਤਾਂ ਖਾ ਲਾ, ਫਿਰ ਵਲੋਗਾਂ ਦੀ ਢੂਈ ਦੇ ਵਿੱਚ ਡਾਂਗ ਦੇ ਲਈ।
ਤੇ ਚਲੋ ਮੰਮੀ ਨੂੰ ਪੁੱਛਦੇ ਆ। ਮੰਮੀ, ਹੋਰ ਹੀ ਪਿਆਰ ਨਹੀਂ ਕਰਦੇ ਆਏ, ਹੱਸ ਕੇ ਵੀ ਨਹੀਂ ਕਿਹਾ ਵੀ ਹਾਏ ਓਏ, ਦੁੱਖ ਨਹੀਂ ਲੱਗਿਆ, ਐ ਵੀ ਨਹੀਂ ਪੁੱਛਿਆ। ਪਹਿਲਾਂ ਦੱਸੋ ਕਿਵੇਂ ਲੱਗਿਆ ਸਰਪ੍ਰਾਈਜ਼?
ਮੋਟਰਸਾਈਕਲ ਫੋਨ ਆਈ ਜਾਂਦਾ।
ਹੈ।
SHANTY, ਠੀਕ ਹੈ, ਸਪੈਲਿੰਗ ਗਲਤ ਨਾ ਹੋਣ।
ਨਹੀਂ, ਸੋਹਣਾ ਬਣਿਆ ਕਿ ਨਹੀਂ ਜੀ? ਤਾਂ ਮੇਰੇ ਹਸਬੰਡ ਨੂੰ ਤਾਂ ਬਹੁਤ ਪਸੰਦ ਆਇਆ ਮੇਰਾ ਟੈਟੂ, ਤੇ ਤੁਸੀਂ ਵੀ ਦੱਸੋ ਕਿੱਦਾਂ ਲੱਗਿਆ?
ਟੱਟੂ ਟੈਟੂ ਪਸੰਦ ਆਇਆ? ਉਹਦੀਆਂ ਨਜ਼ਰਾਂ ਸਾਫ਼ ਦੱਸਦੀਆਂ ਪਈਆਂ ਕਿ ਚਵਲਾਂ ਮਾਰੀ ਜਾਂਦੀ ਆ, ਮੈਨੂੰ ਕੋਈ ਟੈਟੂ ਪਸੰਦ ਨਹੀਂ ਆਇਆ। ਉਹ ਤੁਸੀਂ ਟੈਟੂ ਬਣਾਉਣ ਲੱਗ ਜਾਂਦੇ ਹੋ, ਇੱਕ ਆਪਣੀ ਮੰਮੀ ਨੂੰ ਚੁੰਨੀ ਵੀ ਲੈ ਦਿਓ, ਜਾਂ ਫਿਰ ਉਹਨੂੰ ਚੁੰਨੀ ਤੋਂ ਬਗੈਰ ਜੇ ਉਹ ਬੈਠੀ ਹੁੰਦੀ, ਉਹਨੂੰ ਵਲੋਗਾਂ ਦੇ ਵਿੱਚ ਨਾ ਲਿਆ ਕਰੋ। ਹੈਂ, ਉਹ ਜਵਾਈ ਦੇ ਸਾਹਮਣੇ ਹੀ ਪੱਲਾ ਚੱਕ ਕੇ ਨੱਕ ਨੁੱਕ ਸਾਫ਼ ਕਰਦੀ ਪਈ ਆ ਕਿ ਸੰਸਕਾਰ ਨਾਮ ਦੀ ਚੀਜ਼ ਹੀ ਨਹੀਂ ਸਾਰੇ ਟੱਬਰ 'ਚ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਆਪਾਂ ਜਾਵਾਂਗੇ ਨਾਲ ਦੇ ਪਿੰਡ ਗੁਰਦੁਆਰਾ ਸਾਹਿਬ। ਸੋ ਬਾਬਾ ਦੀਪ ਸਿੰਘ ਜੀ ਜੋ ਵੀ ਹੈ ਹਨਾ।
ਜੋ ਵੀ ਦਾ ਕੀ ਮਤਲਬ ਆ? ਸੁੱਡਲੇ ਡੰਗਰੇ ਮੁਸ਼ਕੀਏ, ਜੇ ਕਿਤੇ ਤੂੰ 12ਵੀਂ 10ਵੀਂ ਕੀਤੀ ਹੁੰਦੀ, ਤੈਨੂੰ ਪਤਾ ਹੁੰਦਾ ਅਨਪੜ੍ਹੇ ਕਿ ਉਹ ਬਾਬਾ ਦੀਪ ਸਿੰਘ ਜੀ ਵੀ ਇੱਕ ਪਵਿੱਤਰ ਰੂਹ ਸੀ, ਜਿਨ੍ਹਾਂ ਦਾ ਸਿੱਖ ਇਤਿਹਾਸ ਵਿੱਚ ਬੜੇ ਸੁਨਹਿਰੀ ਅੱਖਰਾਂ ਨਾਲ ਨਾਮ ਲਿਖਿਆ ਗਿਆ, ਤੇ ਤੂੰ ਜੋ ਵੀ ਕਹਿ ਰਹੀ ਆ। ਫੜਮੁ ਤੇਰੇ ਇਹੋ ਜਿਹੇ ਮਾਂ ਪਿਓ ਤੇ ਇਹੋ ਜਿਹੀ
ਮੋਮੋਜ਼ ਦੋਨਾਂ ਚ, ਮੋਮੋਜ਼ ਦੋਨਾਂ ਚ। ਔਰ ਇੱਧਰ ਲੈ ਕੇ ਆਏ ਨੇ ਮੇਰੇ ਲਈ, ਮਤਲਬ ਸਾਰਿਆਂ ਲਈ।
ਤੇਰੇ ਲਈ ਇਕੱਲੇ ਨਹੀਂ, ਬੱਚਿਆਂ ਲਈ ਵੀ ਨਾਲ ਹੀ।
ਤੇ ਮੈਂ ਕਿਹਾ ਸਾਰਿਆਂ ਲਈ।
ਹਾਂ, ਸਾਰਿਆਂ ਲਈ।
ਆਪਣੇ ਲਈ ਵੀ, ਤੁਹਾਡੇ ਲਈ ਵੀ।
ਵੈਸੇ ਮੈਨੂੰ ਉਹ ਲਈ ਪਸੰਦ ਆ ਕਰੰਚੀ ਮੋਮੋਜ਼, ਕੁਰਕੁਰੇ ਮੋਮੋਜ਼ ਮੇਰੇ ਫੇਵਰੇਟ ਹੈ।
ਕੁਰਕੁਰੇ ਮੋਮੋਜ਼।
ਯਾਰ, ਆ ਵਾਈਟ ਨੂੰ ਨਾ ਇੱਥੇ ਰੱਖ ਲੈਂਦੇ ਆ ਸਾਈਡ ਤੇ, ਹਨਾ।
ਗ੍ਰੀਨ ਵੀ ਪਾ ਹੀ ਲੈਂਦੇ ਆ। ਖਾਓਗੇ ਗ੍ਰੀਨ?
ਖਾਤੋ ਪਤਾ ਤੂੰ।
ਮੇਰੇ ਦੇ।
ਸਾਰਿਆਂ ਨਾਲੋਂ ਵੱਧ ਕਲੇਸ਼ੀ ਔਰਤ ਆ ਇਹ, ਜਿਹੜੀ ਸੌਦੇ ਤੇ ਵਿਗੜ ਜਾਂਦੀ ਆ, ਕੀ ਪਤਾ ਮੋਮੋਸ ਤੇ ਵੀ ਵਿਗੜ ਜੇ। ਇਸ ਲਈ ਉਹਨੇ ਪਹਿਲਾਂ ਹੀ ਕਹਿ ਤਾ ਵੀ ਮੈਂ ਨਿਆਣਿਆਂ ਲਈ ਵੀ ਲਿਆਇਆ। ਹੋਰ ਨਿਆਣਿਆਂ ਦਾ ਵੀ ਹੱਕ ਮਾਰ ਕੇ ਬਹਿ ਜੇ ਭੁੱਖੀ ਜਿਹੀ। ਉਹ ਤੂੰ ਪਲੇਟ ਵੱਲੀ ਖਾ ਲਾ ਮਿਓਨੀਜ਼, ਕੌਲੀ ਹੀ ਚੱਟਣ ਲੱਗ ਗਈ। ਫਿਰ ਕਹੇਗੀ ਅਸੀਂ ਅੰਨ ਦਾ ਨਿਰਾਦਰ ਨਹੀਂ ਕਰਦੇ ਤੁਹਾਡੇ ਵਾਂਗ।
ਨੂਰ ਦੁੱਧ ਚੁੰਘੀ ਜਾਂਦਾ।
ਮਾਮਾ, ਨੂਰ ਨੇ ਦੁੱਧ ਹੀ ਚੁੰਘਣਾ, ਹੋਰ ਉਹ ਕੀ ਕਰੇ? ਕਿ ਤੇਰਾ ਫੋਨ ਫੜ ਕੇ ਵਲੌਗ ਬਣਾਵੇ? ਕਿ ਤੂੰ ਸੁਣਨ ਲੱਗਾ ਸੀ ਮੇਰੇ ਤੋਂ ਗੰਦੀ ਗਾਲ। ਉਹੋ ਜਿਹੀ ਉਹ ਤੇਰੀ ਘਰ ਵਾਲੀ ਜਿਹੜੀ ਦੰਦ ਕੱਢੀ ਜਾਂਦੀ ਵੀ ਮਾਰ ਇਹਦੇ ਚਪੇੜਾਂ ਵੀ ਮੈਨੂੰ ਦੁੱਧ ਤਾਂ ਪਿਆ ਲੈਣ ਦੇ। ਲੱਗਾ ਤੂੰ ਲੱਛਣ ਪੁਣੇ ਕਰਨ, ਸਾਲੇ ਗੰਦੇ।
ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਜਿੰਨੇ ਵੀ ਮੇਰੇ ਰੁਮਾਲ ਹੈਗੇ ਆ ਨਾ, ਮੇਰਾ ਅੱਜ ਦਾ ਬਲੌਗ ਛੋਟਾ ਜਿਹਾ ਆ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ, ਸਬਸਕ੍ਰਾਈਬ, ਸਬਸਕ੍ਰਾਈਬ।
ਸਬਸਕ੍ਰਾਈਬ, ਸਬਸਕ੍ਰਾਈਬ, ਇਹ ਕੀ ਹੁੰਦਾ? ਡੰਗਰੇ ਸੁੱਡਲੇ, ਤੇਰੇ ਸੰਘ 'ਚ ਕੁਛ ਫਸ ਗਿਆ? ਉਹ ਨਲਕੇ ਵਾਲੀ ਬੋਕੀ ਬੂਕੀ ਫੇਰ ਕਿ ਤੇਰੀ ਬਾਜ ਬਾਹਰ ਨੂੰ ਨਿਕਲੇ ਪਾਣੀ ਵਾਂਗ। ਡੰਗਰ ਜਿਹੀ, ਸਬਸਕ੍ਰਾਈਬ, ਸਬਸਕ੍ਰਾਈਬ।
ਕਿਉਂ ਕੁੜੀ ਨੂੰ ਗਲਤ ਬੋਲਦੇ ਹੋ? ਇਹਨਾਂ ਨੂੰ ਕੁੜੀ ਦੀ ਇੱਜ਼ਤ ਕਰਨੀ ਆਏ ਤਾਂ ਬਸ ਫਿਰ ਮੈਂ ਕਹਿੰਦੀ ਦੁਨੀਆ ਜਿੱਤ ਲਾਂਗੇ ਆਪਾਂ। ਹਾਈ ਹੈਲੋ।
ਤੇਰੇ ਜਿਹੀ ਮੁਸ਼ਕੀ ਕੁੜੀ ਦੀ ਇੱਜ਼ਤ ਕੋਈ ਨਾ ਹੀ ਕਰੇ ਤਾਂ ਬਹੁਤ ਵਧੀਆ। ਅੱਗੇ ਇੱਜ਼ਤ ਕਰਵਾ ਕੇ ਕਿੰਨੇ ਕੁ ਝੰਡੇ ਝੂਟ ਲਏ। 16 ਸਾਲ ਦੀ ਨੇ ਰੰਗ ਰਲੀਆਂ ਮਨਾ ਲੀਆਂ, ਹਜੇ 10-10 ਬੁਆਏਫਰੈਂਡ ਸਾਂਭੀ ਬੈਠੀ ਆ, ਹਜੇ ਵੀ ਤੈਨੂੰ ਲੋੜ ਆ ਇੱਜ਼ਤ ਦੀ? ਬੜਾ ਤੇਰੇ।
ਆ ਜਿਹੜੇ ਕਹਿੰਦੇ ਆ ਨਾ ਇਹ ਤਾਂ ਬਸ ਆ ਫੜਦੇ ਆ, ਇਹਨਾਂ ਨੇ ਕੀ ਖੱਟਿਆ, ਕੀ ਖੱਟਿਆ, ਤੁਹਾਨੂੰ ਦੱਸ ਦਾਂਗੇ ਅਸੀਂ ਕੀ ਖੱਟਿਆ।
ਸਾਰਿਆਂ ਨਾਲੋਂ ਵੱਧ ਲੋੜਾ ਖੱਟਿਆ ਵਾ ਤੂੰ, ਹੋਰ ਕੁਛ ਨਹੀਂ ਆ ਤੇਰੇ ਵੀ ਪੱਲੇ। 10-10 ਬੰਦੇ ਬਦਲੇ ਆ, ਹੋਰ ਕੀ ਖੱਟਣਾ ਤੂੰ?
Come on, please. Are you kidding? ਤੁਸੀਂ ਬੱਚੇ ਹੋ?
ਪਾਉਂਦੀ ਹਨਾ, ਕਈ ਵਾਰੀ ਉਦਾਂ ਦਾ ਵਿਊ ਦੇ ਅਕੋਰਡਿੰਗ ਹੁੰਦਾ ਵੀ ਧੁੱਪ ਹੈ, ਗਰਮੀ ਹੈ, ਮੌਸਮ ਠੰਡਾ ਹੈ, ਕਿਵੇਂ, ਫਿਰ ਉਸ ਹਿਸਾਬ ਨਾਲ ਬਣਾਉਣਾ ਪੈਂਦਾ ਹੈਗਾ ਹਨਾ। ਤਾਂ ਮੈਂ ਆਪਣਾ ਪਹਿਲਾਂ ਹੀ ਬਣਾ ਕੇ ਰੱਖੇ ਹੁੰਦੇ।
ਹੋਰ ਕੀ, ਹਰੇਕ ਵੀਡੀਓ ਦੇ ਵਿੱਚ 5-5 ਮਿੰਟ ਬਾਅਦ ਇਹਨੇ ਵਿਊ ਤਾਂ ਦਿਖਾਉਣਾ ਹੁੰਦਾ ਵਾ। ਵਿਊ ਚੈੱਕ ਕਰੋ ਗਾਇਸ, ਵਿਊ ਚੈੱਕ ਕਰੋ, ਬਾਹਰ ਦਾ ਵਿਊ ਚੈੱਕ ਕਰੋ, ਵਿਊ ਚੈੱਕ।
ਅਮਨ ਦੀ ਲਾਉਣ ਸਾਨੂੰ ਤਾਂ ਪਤਾ ਹੈ ਸਭ, ਤੁਸੀਂ ਆਪਣੇ ਵੱਲ ਧਿਆਨ ਦਿਓ ਥੋੜਾ ਜਿਹਾ ਨਾ, ਕਿਸੇ ਨੂੰ ਜੱਜ ਕਰਨ ਤੋਂ ਪਹਿਲਾਂ ਆਪਦੇ ਵੱਲ ਦੇਖਿਆ ਕਰੋ, ਠੀਕ ਹੈ? ਕਿਵੇਂ ਹੋ? ਨੇਮ ਬੋਲ ਦੋ ਸਿੱਧਾ। ਹਾਂ, ਇਹ ਹੋਈ ਨਾ ਗੱਲ, ਆਹ ਕੀਤੀ ਹੈ ਬੰਦੇ ਨੇ ਗੱਲ ਵੀ ਹਾਂ ਤੁਸੀਂ ਦੀਦੀ ਨੇਮ ਬੋਲ ਦੋ, ਨਾਲ ਦੀਦੀ ਗਿਆ। Very good.
ਇਸ ਅਨਪੜ੍ਹ ਜਨਾਨੀ ਨੂੰ ਨਾ ਬਸ ਮੁੰਡੇ ਪੱਟਣੇ ਆਉਂਦੇ ਆ ਜਾਂ ਮੁੰਡਿਆਂ ਤੋਂ ਪੈਸੇ ਖਾਣੇ ਆਉਂਦੇ ਆ, ਪੜ੍ਹਨਾ ਤਾਂ ਇਹਨੂੰ ਬਿਲਕੁਲ ਵੀ ਨਹੀਂ ਆਉਂਦਾ। ਅਮਨ ਢਿੱਲੋਂ ਨੂੰ ਕਹਿੰਦੀ ਅਮਨ ਦਿਓਲ, ਫੜੇ ਮੂੰਹ ਤੇਰੇ ਇਹੋ ਜਿਹੀ ਅਨਪੜ੍ਹ ਦੇ।
ਜੀ ਤੁਸੀਂ ਦੱਸੋ। ਆ ਹਰਪ੍ਰੀਤ ਫਾਰਮਰ ਨੂੰ ਲੱਤਾਂ ਮਾਰ ਕੇ ਬਾਹਰ ਕੱਢੋ ਲਾਈਵ ਚੋਂ, ਬਕਵਾਸ ਕਰੀ ਜਾਂਦਾ।
ਸਹੀ ਤਾਂ ਕਹਿ ਰਿਹਾ ਅਗਲਾ, ਟੱਟੀ ਐ ਤੂੰ ਟੱਟੀ, ਟੱਟੀ ਨਾਲੋਂ ਵੀ ਭੈੜੀ ਐ ਤੂੰ ਤਾਂ, ਗੰਦੀ।
बात तो सही है, <laughs> दौड़ना तो पड़ता है।
ਹਾਂਜੀ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਹੁਣ ਕਿਸੇ ਨਿਊ ਵੀਡੀਓ 'ਚ। Thank you, bye.